ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਪਤਾ ਹੈ ਕਿ ਗੁਰਬਾਣੀ ਦੇ ਪ੍ਰਸਾਰਣ ਨੂੰ ਲੈ ਕੇ ਪੰਜਾਬ ਸਰਕਾਰ ਨੇ ਸਿੱਖ ਧਰਮ ਦੇ ਵਿੱਚ, ਜੋ ਕਿ ਕਾਨੂੰਨੀ ਕਿਸੇ ਵੀ ਤਰੀਕੇ ਹੋ ਨਹੀਂ ਸਕਦਾ, ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੇਰੀ ਸੰਗਤਾਂ ਵੱਲੋਂ ਡਿਊਟੀ ਲੱਗੀ ਹੈ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਗੈਰ ਹਾਜ਼ਰੀ 'ਚ ਕਿ ਜਦੋਂ ਵੀ ਕੋਈ ਸਿੱਖ ਕੌਮ ਦੇ ਉੱਤੇ, ਗੁਰੂ ਮਰਜ਼ਾਦਾ ਦੇ ਉੱਤੇ ਕੋਈ ਹਮਲਾ ਹੁੰਦਾ ਤੇ ਮੈਂ ਉਹਦੇ ਵਿਰੁੱਧ ਆਵਾਜ਼ ਸਮੇਂ-ਸਮੇਂ ਉਠਾਉਂਦਾ ਰਹਿੰਦਾ। ਸੋ ਉਸ ਨੂੰ ਮੁੱਖ ਰੱਖ ਕੇ ਪੰਜ ਪ੍ਰਧਾਨੀ ਮਰਜ਼ਾਦਾ ਦੇ ਮੁਤਾਬਕ ਅਸੀਂ ਪੰਜਾਬ ਸਰਕਾਰ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੁਲਾਇਆ ਔਰ ਇਹ ਕਿਹਾ ਕਿ ਇਹ ਜੋ ਵਾਵ ਵੇਲਾ ਖੜ੍ਹਾ ਕੀਤਾ ਗਿਆ ਵਾ ਜਾਂ ਗੁਰੂ ਮਰਜ਼ਾਦਾ ਦੇ ਵਿੱਚ ਸਰਕਾਰ ਵੱਲੋਂ ਦਖਲਅੰਦਾਜ਼ੀ ਦਿੱਤੀ ਜਾ ਰਹੀ ਹੈ, ਜਿਹੜੀ ਕਿ ਤੁਸੀਂ ਦੇ ਨਹੀਂ ਸਕਦੇ, ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਇਹਦਾ ਜਵਾਬ ਦਿਓ ਬਈ ਇਹ ਕਿਉਂ ਕੀਤਾ ਗਿਆ। ਕਿਉਂਕਿ ਖਾਲਸਾ ਪੰਥ ਜਿਹੜਾ ਉਹ ਅੱਜ ਤੱਕ ਹਮੇਸ਼ਾ ਜ਼ੁਲਮ ਦੇ ਖਿਲਾਫ ਜੂਝਦਾ ਆਇਆ। ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਇਹ ਸਿੱਖਾਂ ਦੀਆਂ ਬੜੀਆਂ ਸਤਿਕਾਰਯੋਗ ਸੰਸਥਾਵਾਂ ਨੇ ਔਰ ਬੜੀ ਕੁਰਬਾਨੀ ਤੋਂ ਬਾਅਦ ਹੋਂਦ ਵਿੱਚ ਆਈਆਂ। ਇਹਨਾਂ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਕੁੰਡਾ ਹੈ ਉਹ ਹਮੇਸ਼ਾ ਰਹਿੰਦਾ ਔਰ ਸਾਰੀ ਦੇਸ਼ ਵਿਦੇਸ਼ ਵਿੱਚ ਵਸਦੀ ਜਿਹੜੀ ਸਿੱਖ ਕੌਮ ਆ ਉਹ ਅਕਾਲ ਤਖਤ ਸਾਹਿਬ ਦੇ ਨਾਲ ਜੁੜੀ ਹੈ। ਇੱਥੇ ਨਾ ਤਾਂ ਕੋਈ ਪਾਰਟੀਬਾਜ਼ੀ ਦਾ ਮਸਲਾ ਹੈ, ਨਾ ਕੋਈ ਧੜੇਬੰਦੀ ਦਾ ਮਸਲਾ ਹੈ ਤੇ ਨਾ ਹੀ ਕੋਈ ਦਵੈਤ ਦਾ ਮਸਲਾ ਹੈ। ਇੱਥੇ ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ।
ਸ੍ਰੀ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਪੂਰੀ ਮਨੁੱਖਤਾ ਦੇ ਲਈ ਹਮੇਸ਼ਾ ਖੁੱਲ੍ਹੇ ਰਹਿੰਦੇ ਆ। ਇੱਥੇ ਕਦੀ ਨਹੀਂ ਪੁੱਛਿਆ ਜਾਂਦਾ ਕਿ ਤੂੰ ਮੁਸਲਮਾਨ ਆ, ਤੂੰ ਹਿੰਦੂ ਆ, ਤੂੰ ਈਸਾਈ ਆ, ਤੂੰ ਜੈਨੀ ਆ, ਤੂੰ ਬੋਧੀ ਆ, ਤੂੰ ਸਿੱਖ ਆ, ਨਹੀਂ ਪੁੱਛਿਆ ਜਾਂਦਾ। ਇੱਥੇ ਸ਼ਰਧਾ ਨੂੰ ਮੁੱਖ ਰੱਖ ਕੇ, ਆਸਥਾ ਨੂੰ ਮੁੱਖ ਰੱਖ ਕੇ ਦੁਨੀਆ ਦੀਆਂ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਸੋ ਇਹ ਸਿੱਖਾਂ ਦੇ ਜਿਹੜੀ ਮਰਜ਼ਾਦਾ, ਮਾਨ ਮਰਜ਼ਾਦਾ, ਭਾਵੇਂ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਹੈ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੈ, ਇਹ ਸਿੱਖਾਂ ਦੇ ਆਪਣੇ ਮਸਲੇ ਆ। ਸਿੱਖ ਬਿਖਰ ਜਾਂਦੇ ਨੇ, ਬਹੁਤ ਵਾਰੀ ਬਿਖਰੇ ਨੇ, ਬਹੁਤ ਵਾਰੀ ਅਲੱਗ ਥਲੱਗ ਹੋਏ ਨੇ, ਪਰ ਸਾਡਾ ਗੁਰੂ ਐਡਾ ਸਮਰੱਥ ਆ ਕਿ ਉਹ ਕਿਰਪਾ ਕਰਕੇ ਫਿਰ ਕਿਸੇ ਨਾ ਕਿਸੇ ਰਸਤੇ ਦੇ ਉੱਤੇ, ਕਿਸੇ ਨਾ ਕਿਸੇ ਮੋੜ ਦੇ ਉੱਤੇ ਲਿਆ ਕੇ ਸਾਨੂੰ ਇਕੱਠਿਆਂ ਕਰ ਦਿੰਦਾ। ਸੋ ਉਹ ਜਿਹੜਾ ਏਕਤਾ ਦਾ ਫਰਜ਼, ਉਹ ਜਿਹੜੀ ਏਕਤਾ ਦੀ ਗੱਲ, ਉਹ ਜਿਹੜੀ ਮਾਨ ਮਰਜ਼ਾਦਾ ਦੀ ਰਾਖੀ ਦੀ ਗੱਲ ਅਸੀਂ ਕਰਦੇ ਰਹੇ ਹਾਂ। ਅੱਜ ਭਗਵੰਤ ਸਿੰਘ ਮਾਨ ਨੂੰ ਅਸੀਂ ਤੀਸਰਾ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣਾ ਪੱਖ ਸਪਸ਼ਟ ਕਰੋ। ਦੇਰ ਆਏ ਦਰੁਸਤ ਆਏ। ਅੱਜ ਪੰਜਾਬ ਦੀ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਨਮੁਖ ਰੱਖ ਕੇ ਆਪਣੇ ਦੋ ਐਮ ਐਲ ਏ ਸਾਹਿਬਾਨ ਉਹਨਾਂ ਦੇ ਕੋਲ ਆਪਣੀ ਚਿੱਠੀ ਦੇ ਕੇ ਭੇਜਿਆ। ਆ ਜਿਹੜੀ ਚਿੱਠੀ ਤੁਸੀਂ ਮੇਰੇ ਹੱਥ ਵਿੱਚ ਵੇਖ ਰਹੇ ਹੋ, ਲਿਫਾਫੇ ਦੇ ਵਿੱਚ ਬੰਦ ਹੈ। ਇਹਦੇ ਵਿੱਚ ਮੈਨੂੰ ਨਹੀਂ ਪਤਾ ਕੀ ਲਿਖਿਆ ਹੈ, ਕੀ ਨਹੀਂ ਲਿਖਿਆ। ਸੋ ਮੈਂ ਐਡਾ ਕਾਹਲਾ ਕਾਹਲਾ ਨਹੀਂ ਗਾ, ਮੈਂ ਮੈਂ ਸੰਗਤ ਨੂੰ ਪਤਾ ਲਾ ਕੇ ਹੀ ਹਟਾਂਗੇ, ਮੈਂ ਐਡਾ ਕਾਹਲਾ ਨਹੀਂ ਹੈ। ਸੋ ਮੈਂ ਸਮੁੱਚੀ ਸਿੱਖ, ਪਹਿਲਾਂ ਅਸੀਂ ਪੰਜ ਸਿੰਘ ਜਿਹੜੇ ਨੇ ਸਾਹਮਣੇ ਖੜੇ ਆ, ਅਸੀਂ ਵਿਚਾਰ ਕਰਾਂਗੇ, ਦੁਨੀਆ ਭਰ ਦੇ ਵਿੱਚ ਬੈਠੇ ਸਿੱਖਾਂ ਦੀ ਵਿਚਾਰ ਲਵਾਂਗੇ ਇਸ ਪੱਤਰ ਦੇ ਉੱਤੇ। ਉਸ ਤੋਂ ਬਾਅਦ ਜਿਹੜਾ ਫੈਸਲਾ ਇੱਥੇ ਹੋਊਗਾ ਉਹ ਪੂਰੀ ਦੁਨੀਆ ਦੇ ਰੂਬਰੂ ਹੋਊਗਾ। ਇਸ ਕਰਕੇ ਮੈਂ ਪ੍ਰੈਸ ਤੋਂ
ਬੋਲੇ ਸੋ ਨਿਹਾਲ।
ਮੈਂ ਪ੍ਰੈਸ ਤੋਂ ਪਰ ਮੀਡੀਆ ਤੋਂ ਇਸ ਗੱਲ ਦੀ ਸਮੇਂ ਦੀ ਮੰਗ ਕਰਦਾ, ਸਾਨੂੰ ਸਮਾਂ ਦਿਓ। ਅਸੀਂ ਜੋ ਤੁਹਾਡੇ ਮਨ ਦੀਆਂ ਭਾਵਨਾਵਾਂ ਨੇ ਜਾਂ ਸੰਗਤ ਦੇ ਮਨ ਦੀਆਂ ਭਾਵਨਾਵਾਂ ਹੈ, ਫੈਸਲਾ ਉਹਨਾਂ ਭਾਵਨਾਵਾਂ ਨੂੰ ਦਬਾ ਕੇ ਨਹੀਂ ਹੋਊਗਾ, ਪਰ ਕਿਹੋ ਜਿਹਾ ਫੈਸਲਾ ਕੀਤਾ ਜਾਵੇ, ਕਿਉਂਕਿ ਜਵਾਬ ਆਇਆ ਹੈ, ਸਰਕਾਰ ਦਾ ਜਵਾਬ ਆਇਆ ਹੈ, ਇਹਦੇ ਤੇ ਵਿਚਾਰ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਕਾਇਦਾ ਡੇਟ ਡੇਟ ਦੇਵਾਂਗੇ। ਇਸ ਮਹੀਨੇ ਦੇ ਵਿੱਚ ਵਿੱਚ ਅਸੀਂ ਡੇਟ ਦੇਵਾਂਗੇ। ਉਸ ਡੇਟ ਦੇ ਉੱਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਵਾ, ਉਹ ਸਾਰੀਆਂ ਸੰਗਤਾਂ ਦੇ ਤੇ ਮੀਡੀਆ ਦੇ ਰੂਬਰੂ ਕੀਤਾ ਜਾਊਗਾ।
ਸਿੰਘ ਸਾਹਿਬ, ਇਹ ਜਿਹੜਾ ਫਰੈਂਡਲੀ ਮੈਚ ਹੈ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਸੋਧ ਕੀਤੀ ਹੈ ਜੀ, ਸ਼੍ਰੋਮਣੀ ਕਮੇਟੀ ਨੇ ਉਹਦਾ ਵਿਰੋਧ ਕੀਤਾ, ਅਕਾਲੀ ਦਲ ਬਾਦਲ ਨੇ ਵੀ ਵਿਰੋਧ ਕਰਤਾ। ਹੁਣ ਤੁਸੀਂ ਵੀ ਉਸੇ ਹੀ ਪੈਟਰਨ ਦੇ ਉੱਤੇ ਇੱਕ ਦੋਸਤਾਨਾ ਮੈਚ ਖੇਡਦਿਆਂ ਬਾਦਲਾਂ ਦਾ ਬਾਲ ਚੁੱਕ ਕੇ ਆਪਣੇ ਹੱਥ ਲੈ ਲਿਆ ਤੇ ਉਹਨੂੰ ਬਾਹਰ ਸੁੱਟਣਾ, ਇਹ ਕੀ ਸਾਰਾ ਜੀ ਥੋੜ੍ਹਾ ਜਿਹਾ ਕਲੀਅਰ ਕਰਾਓ।
ਮੈਂ ਕਿਸੇ ਦੀ ਤਾਂ ਗਰੰਟੀ ਨਹੀਂ ਦਿੰਦਾ, ਕੌਣ ਪਹਿਲਾਂ ਕੀ ਕਰਦਾ ਰਿਹਾ ਤੇ ਕੌਣ ਹੁਣ ਕੀ ਕਰਦਾ ਹੈ।
ਸ਼੍ਰੋਮਣੀ ਕਮੇਟੀ ਵੀ ਸਰਕਾਰ ਨੂੰ ਇਸੇ ਗੱਲ 'ਚ ਲੈ ਕੇ ਵਲੇਟਦੀ ਹੈ, ਅਕਾਲੀ ਦਲ ਬਾਦਲ ਵੀ ਇਹੋ ਗੱਲ ਕਹਿੰਦਾ, ਅੱਜ ਸਰਬੱਤ ਖਾਲਸਾ ਵੀ ਇਹੋ ਗੱਲ ਕਹਿ ਰਿਹਾ, ਜਦ ਕਿ ਸ਼੍ਰੋਮਣੀ ਕਮੇਟੀ ਨੇ ਕਦੀ ਸਰਬੱਤ ਖਾਲਸੇ ਨੂੰ ਮਾਨਤਾ ਹੀ ਨਹੀਂ ਦਿੱਤੀ।
ਅਸੀਂ ਕਿਸੇ ਨੂੰ ਕਹਿੰਦੇ ਵੀ ਨਹੀਂ ਹੈਗੇ ਵੀ ਸਾਨੂੰ ਮਾਨਤਾ ਦਿਓ, ਅਸੀਂ ਨਹੀਂ ਕਹਿੰਦੇ ਹੈਗੇ। ਜਦੋਂ ਕੌਮ ਨੇ ਮਾਨਤਾ ਦਿੱਤੀ ਹੈ, ਸਾਨੂੰ ਕਿਸੇ ਬੰਦਿਆਂ ਦੀ, ਕਿਸੇ ਧੜਿਆਂ ਦੀ ਮਾਨਤਾ ਦੀ ਲੋੜ ਨਹੀਂ।
ਜੀ।
ਅਸੀਂ ਕਿਸੇ ਦੇ ਨਾਲ ਨਾ ਤਾਂ ਅਜੇ ਤੱਕ ਫਰੈਂਡਲੀ ਮੈਚ ਖੇਡਿਆ ਵਾ ਤੇ ਨਾ ਅਸੀਂ ਖੇਡਣਾ ਵਾ। ਜਿਹੜੀ ਗੱਲ ਹੋਊਗੀ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜੀ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਣ ਹੋ ਕੇ ਇਹਦੀ ਮਰਜ਼ਾਦਾ ਨੂੰ ਮੁੱਖ ਰੱਖ ਕੇ ਹੋਊਗੀ।
ਪਾਰਦਰਸ਼ੀ ਹੋ।
ਇਹਦੇ ਉੱਤੇ ਕੋਈ ਸ਼ੰਕਾ ਨਾ ਕਰੇ, ਪਾਰਦਰਸ਼ੀ ਸਾਰਾ ਕੁਝ ਕਰਾਂਗੇ। ਸੋ ਇਸ ਕਰਕੇ ਤੁਸੀਂ ਕਹਿੰਦੇ ਹੋ ਮੈਂ ਚਿੱਠੀ ਖੋਲ ਦਵਾਂ, ਮੈਂ ਚਿੱਠੀ ਖੋਲ ਸਕਦਾ ਵਾਂ, ਮੈਂ ਖੋਲ ਸਕਦਾ ਵਾਂ, ਪਰ ਜਿਹੜੀ ਗੱਲ ਪੰਥ ਬਣਾਉਣੀ ਚਾਹੁੰਦਾ, ਜਿਹੜੀ ਗੱਲ ਕੌਮ ਬਣਾਉਣੀ ਚਾਹੁੰਦਾ, ਉਹ ਬਣਨੀ ਨਹੀਂ। ਆਪਾਂ ਕੌਮ ਦੀ ਗੱਲ ਕਰਨੀ ਹੈ, ਪੰਥ ਦੀ ਗੱਲ ਕਰਨੀ ਹੈ, ਮਰਜ਼ਾਦਾ ਦੀ ਗੱਲ ਕਰਨੀ ਹੈ। ਤੁਹਾਡੀ ਸਲਾਹ ਨਾਲ ਸਾਰਾ ਕੁਝ ਹੋਊਗਾ। ਅੱਜ ਸਿਰਫ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਸ ਤਰ੍ਹਾਂ ਵਾ ਕਿ ਜੇ ਸਰਕਾਰ ਨੇ ਹੁਣ ਇਹ ਗੱਲ ਠੀਕ ਆ ਕਿ ਸਾਨੂੰ ਅੰਦਰ ਨਹੀਂ ਜਾਣ ਦਿੰਦੇ, ਇਹਦੇ ਵਿੱਚ ਨਾ ਤਾਂ ਸਾਡਾ ਕਸੂਰ ਆ ਤੇ ਨਾ ਕਿਸੇ ਹੋਰ ਦਾ ਕਸੂਰ ਆ। ਤੇ ਅਸੀਂ ਵੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਆ। ਅਸੀਂ ਵੀ ਉੱਥੇ ਮਕਾਲ ਨਹੀਂ ਪਾਉਣੀ ਚਾਹੁੰਦੇ, ਟਕਰਾਓ ਅਸੀਂ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਇਹ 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 ਜਿਹੜਾ ਫੈਸਲਾ ਵਾ, ਸਾਨੂੰ ਹੁਣ ਸਕੱਤਰੇਤ ਦੇ ਸਾਹਮਣੇ ਆ ਕੇ ਸਾਨੂੰ ਕਰਨਾ ਪੈਂਦਾ ਵਾ। ਪਰ ਕੋਈ ਗੱਲ ਨਹੀਂ, ਅਸੀਂ ਇੱਥੇ ਵੀ ਠੀਕ ਆ।
ਸਮਾਂ ਬਦਲੇਗਾ,
ਸਮਾਂ ਬਦਲੇਗਾ, ਅਸੀਂ ਉੱਥੇ ਵੀ ਜਾਵਾਂਗੇ, ਕੋਈ ਮੌਕਾ ਆਊਗਾ।
ਇਹਨੂੰ ਸੱਦਿਆ ਆ, ਪਹਿਲੀ ਵਾਰ ਮੁੱਖ ਮੰਤਰੀ ਹੈ ਜਿਹਨੇ ਲੈਟਰ ਭੇਜੀ।
ਨਹੀਂ, ਪਹਿਲੇ ਨੇ ਭੇਜੀ, ਪਹਿਲੇ ਨੇ ਭੇਜੀ।
ਕੈਪਟਨ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਨੂੰ ਸਪਸ਼ਟੀਕਰਨ ਭੇਜਿਆ ਸੀ, ਆਪਣਾ ਲੈਟਰ ਲਿਖ ਕੇ ਆਪਣੇ ਸਾਈਨ ਕਰਕੇ ਉਹਨੇ ਭੇਜੇ ਸੀ।
ਪਰ ਫਿਰ ਵੀ ਤੁਸੀਂ ਉਹਨੂੰ
ਮੈਂ ਪ੍ਰੈਸ ਦੇ ਰੂਬਰੂ ਸਾਰਾ ਕੁਝ ਕੀਤਾ ਸੀ ਤੇ ਆ ਵੀ ਕਰਨਾ ਵਾ, ਇਹ ਵੀ ਕਰਾਂਗੇ, ਪਰ ਪਰ ਉਹਦੇ ਤੋਂ ਸਾਡੀ ਉਹਦੇ ਤੋਂ ਸਾਡੀ ਤਸੱਲੀ ਨਹੀਂ ਸੀ ਹੋਈ ਜੋ ਉਹਨਾਂ ਨੇ ਲਿਖਿਆ ਸੀ।
ਠੀਕ ਹੈ, ਠੀਕ ਹੈ।
ਉਹਨਾਂ ਦੇ ਮੰਤਰੀ ਵੀ ਪੇਸ਼ ਹੋਏ ਸੀ, ਉਹਨਾਂ ਦੇ ਐਮਐਲਏ ਵੀ ਪੇਸ਼ ਹੋਏ ਸੀ, ਪਰ ਜੋ ਉਹਨਾਂ ਨੇ ਲਿਖਤੀ ਤੌਰ ਦੇ ਉੱਤੇ ਸਪਸ਼ਟੀਕਰਨ ਦਿੱਤਾ ਸੀ, ਸਾਡੀ ਤੇ ਮੇਰੀ ਕੌਮ ਦੀ ਤਸੱਲੀ ਨਹੀਂ ਸੀ ਹੁੰਦੀ। ਇਸ ਕਰਕੇ ਉਹਨਾਂ ਨੂੰ ਤਨਖਾਹੀਆ ਕਰਾਰ ਮੇਰੇ ਦਿੱਤਾ ਸੀ।
ਤਸੱਲੀ ਇਹਨਾਂ ਤੋਂ ਨਾ ਹੋਈ ਤੇ ਇਹਨਾਂ ਨੂੰ ਵੀ
ਤਨਖਾਹੀਏ ਤੋਂ ਬਾਅਦ ਪੰਥ ਚੋਂ ਛੇਕਣਾ ਵੀ ਹੁੰਦਾ ਜੀ।
ਇਹ ਸਮਾਂ ਤਾਂ ਵੇਖੋ ਪਹਿਲੇ।
ਐਡਾ ਲੰਮਾ ਸਮਾਂ ਤਨਖਾਹ ਤੇ ਚੱਲਦੀ ਨਹੀਂ ਜੀ, ਇੱਕ ਟਾਈਮ ਲਿਮਟ ਤਾਂ ਹੋਊਗੀ ਨਾ ਤਨਖਾਹੀਆ ਕਰਾਰ ਦੇਣ।
ਕੋਈ ਨਹੀਂ ਹੋ ਜੂ।
ਤੇਜ਼ੀ ਨਾਲ ਗੱਡੀ ਭਜਾਓਗੇ ਤੇ ਐਕਸੀਡੈਂਟ ਹੋਊਗਾ, ਮੈਂ ਉਹੋ ਜਿਹਾ ਬੰਦਾ ਨਹੀਂ।
ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ, ਕੋਈ
ਖੇਮ ਕਰਨ ਅੱਜ ਅਸੀਂ ਇੱਥੇ ਸਿੰਘ ਸਾਹਿਬ ਜੀ ਇਹਨਾਂ ਦੇ ਸੱਦੇ ਤੇ ਪਹੁੰਚੇ ਹਾਂ। ਸੀਐਮ ਸਾਹਿਬ ਦਾ ਜਿਹੜਾ ਸੁਨੇਹਾ, ਚਿੱਠੀ ਲੈ ਕੇ ਆਏ ਆ, ਇਹਨਾਂ ਨੂੰ ਅੱਜ ਉਹ ਪਹੁੰਚਾਈ ਹੈ। ਤੇ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਗੁਰੂ ਦੇ ਸਿੱਖ ਹਾਂ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਸਿੱਖ ਹਾਂ ਤੇ ਸਾਰੇ ਹੀ ਉਹਨਾਂ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਆ। ਤੇ ਅੱਜ ਅਸੀਂ ਉਹ ਜਿਹੜੀ ਚਿੱਠੀ ਆ ਸਿੰਘ ਸਾਹਿਬ ਨੂੰ ਦਿੱਤੀ ਹੈ ਸੀਐਮ ਸਾਹਿਬ ਵੱਲੋਂ, ਤੇ ਮੈਂ ਇਹੀ ਚਾਹੁੰਦਾ ਕਿ ਅਸੀਂ ਸਾਰੇ ਜਿੰਨੇ ਵੀ ਆ, ਅਸੀਂ ਸਾਰੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਸਮਰਪਿਤ ਸੀ ਤੇ ਸਮਰਪਿਤ ਰਵਾਂਗੇ।
ਕੌਣ ਕੌਣ ਨਾਲ ਤੁਹਾਡੇ ਆਏ ਨੇ?
ਮੇਰੇ ਨਾਲ ਐਮਐਲਏ ਦਸੂਹਾ ਜੀ ਕਰਮਵੀਰ ਸਿੰਘ, ਇਹ ਘੁੰਮਣ ਸਾਹਿਬ ਆਏ।
ਹੋਰ ਬਸ, ਠੀਕ ਹੈ ਜੀ, ਹਾਂਜੀ।
ਓਕੇ, ਚਲੋ ਮੱਥਾ ਹੀ ਕਰ।